ਇਹਨਾਂ ਨੇ ਦੋ ਚੋਰ ਅਰੈਸਟ ਕਰਕੇ ਤੇ ਪੰਜ ਚੋਰੀ ਦੇ ਮੋਟਰਸਾਈਕਲਾਂ ਨੂੰ ਰਿਕਵਰ ਕੀਤੇ। ਇਹਨਾਂ ਦੋਨਾਂ ਨੂੰ ਅਸੀਂ ਕਾਬੂ ਕਰਕੇ ਦੋ ਮੋਟਰਸਾਈਕਲਾਂ ਰਿਕਵਰ ਕੀਤੇ। ਉਸ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਤੇ ਤਿੰਨ ਮੋਟਰਸਾਈਕਲ ਹੋਰ ਜਿਹੜੇ ਰਿਕਵਰ ਕੀਤੇ। ਇਹ ਮੋਟਰਸਾਈਕਲ ਭਾਰੂ ਚੌਂਕ, ਕਚਹਿਰੀ, ਸਿਵਲ ਹਸਪਤਾਲ ਤੇ ਸ਼ਹਿਰ ਗਿੱਦੜਬਾਹਾ ਦੇ ਵੱਖ-ਵੱਖ ਥਾਵਾਂ ਤੋਂ ਚੋਰੀ ਹੋਏ ਸੀ। ਯਾਰ, ਆਮ ਪਬਲਿਕ ਨੂੰ ਮੇਰੀ ਇਹ ਅਪੀਲ ਹੈ ਵੀ ਥੋੜ੍ਹੀ ਜਿਹੀ ਆਪ ਵੀ ਇਹਨੂੰ ਇਹਤਿਆਤ ਵਰਤਿਆ ਕਰਨ, ਵੀ ਮੋਟਰਸਾਈਕਲ ਬਾਹਰ 'ਚ ਬਿਨਾਂ ਲੌਕ ਤੋਂ ਖੜ੍ਹਾ ਕਰ ਦਿੰਦੇ ਕਈ ਵਾਰੀ, ਜਾਂ ਤਾਂ ਕੋਈ ਖਿਆਲ ਹੀ ਨਹੀਂ ਕਰਦੇ ਬਾਅਦ 'ਚ। ਮੇਰੇ ਤਾਂ ਉਮੀਦ ਹੈ ਵੀ ਇੱਕ 10 ਰੁਪਏ ਦਾ ਲੌਕ ਆਉਂਦਾ, ਟਾਇਰ ਨੂੰ ਲੱਗ ਜਾਂਦਾ, ਜੋ ਲਾ ਲੈਂਦਾ ਸਾਰਿਆਂ ਨਾਲੋਂ ਵਧੀਆ।
ਹੈ ਚੋਰੀ ਦੇ ਤੇ ਕਿੰਨੇ ਜਣੇ ਫੜੇ ਆ ਜੀ? ਕੀ ਮਾਮਲਾ ਸਾਰਾ ਜੀ?
ਮਾਨਯੋਗ DGP ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ IPS, ਇਹਨਾਂ ਦੀਆਂ ਹਦਾਇਤਾਂ ਤੇ ਸ਼੍ਰੀ ਤੁਸ਼ਾਰ ਗੁਪਤਾ IPS SSP ਸ਼੍ਰੀ ਮੁਕਤਸਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਸਬ ਇੰਸਪੈਕਟਰ ਦੀਪਿਕਾ ਰਾਣੀ SHO Gidderbaha ਨੇ ਬੜਾ ਵਧੀਆ ਕੰਮ ਕੀਤਾ। ਇੱਕ ਇਹਨਾਂ ਨੇ ਦੋ ਚੋਰ ਅਰੈਸਟ ਕਰਕੇ ਤੇ ਪੰਜ ਚੋਰੀ ਦੇ ਮੋਟਰਸਾਈਕਲਾਂ ਨੂੰ ਰਿਕਵਰ ਕੀਤੇ, ਤੇ ਜਿਹਦੇ ਸੰਬੰਧ 'ਚ ਮੁਕੱਦਮਾ ਨੰਬਰ 2 ਮਿਤੀ 5/1/25 ਅੰਡਰ ਸੈਕਸ਼ਨ 303(2), 317(2) BNS ਥਾਣਾ ਗਿੱਦੜਬਾਹਾ ਦਾ ਰਜਿਸਟਰ ਕੀਤਾ ਤੇ ਬਾਅਦ 'ਚ ਵਾਧਾ ਜੁਰਮ ਕੀਤਾ ਇਸ 317(2) BNS 'ਚ। ਇਹ 'ਚ ਇੱਕ ਵਕੀਲ ਸਿੰਘ ਪੁੱਤਰ ਸੁਖਜੀਤ ਸਿੰਘ ਵਾਸੀ ਕੋਟ ਭਾਈ ਦਾ, ਜਿਹਦੇ ਤੇ ਆਲਰੇਡੀ ਪਹਿਲਾਂ ਦੋ ਮੁਕੱਦਮੇ ਦਰਜ ਹੈ। ਇਹ ਮੋਟਰਸਾਈਕਲ ਚੋਰੀ ਕਰਦਾ ਸੀ ਤੇ ਅੱਗੇ ਵੇਚਦਾ ਸੀ ਜਗਨਦੀਪ ਸਿੰਘ ਪੁੱਤਰ ਸੋਹਣ ਸਿੰਘ ਵਾਸੀ ਇੰਦਰਾ ਨਗਰੀ ਗਲੀ ਨੰਬਰ 7 ਅਬੋਹਰ। ਇਹਨਾਂ ਦੋਨਾਂ ਨੂੰ ਅਸੀਂ ਕਾਬੂ ਕਰਕੇ ਦੋ ਮੋਟਰਸਾਈਕਲਾਂ ਰਿਕਵਰ ਕੀਤੇ। ਉਸ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਤੇ ਤਿੰਨ ਮੋਟਰਸਾਈਕਲ ਹੋਰ ਜਿਹੜੇ ਰਿਕਵਰ ਕੀਤੇ। ਇਹ ਮੋਟਰਸਾਈਕਲ ਭਾਰੂ ਚੌਂਕ, ਕਚਹਿਰੀ, ਸਿਵਲ ਹਸਪਤਾਲ ਤੇ ਸ਼ਹਿਰ ਗਿੱਦੜਬਾਹਾ ਦੇ ਵੱਖ-ਵੱਖ ਥਾਵਾਂ ਤੋਂ ਚੋਰੀ ਹੋਏ ਸੀ।
ਕਿਸ ਤਰੀਕੇ ਨਾਲ ਸਰ ਚੋਰੀ ਕਰਦੇ? ਕੋਈ ਕੀ ਸੀ ਇਹਨਾਂ ਕੋਲ ਕੋਈ ਸਪੈਸ਼ਲ ਜਾਂ ਕਿਸ ਤਰ੍ਹਾਂ ਸੀ ਜੀ ਇਹ?
ਸਪਲੈਂਡਰ ਮੋਟਰਸਾਈਕਲ ਬੱਬਰ ਜੀ, ਆਮ ਨੂੰ ਕੋਈ ਵੀ ਚਾਬੀ ਲੱਗ ਜਾਂਦੀ ਹੈ। 10 ਮਿੰਟ ਕੋਲੇ ਖੜ੍ਹਦੇ, ਵੇਖਦੇ ਬੰਦਾ ਕੋਈ ਨਹੀਂ ਆਇਆ, ਹੁਣ ਚਾਬੀ ਲਾ ਕੇ ਤੇ ਲੈ ਜਾਂਦੇ।
ਕੋਈ ਹੋਰ ਵੀ ਇਹਨਾਂ ਤੋਂ ਰਿਕਵਰੀ ਹੋਣ ਦੀ ਉਮੀਦ ਹੈ ਜੀ?
ਸਾਡੇ ਕੋਲ 2 ਦਿਨ ਦੇ ਰਿਮਾਂਡ ਤੇ ਨੇ, ਪੁੱਛਗਿੱਛ ਜਾਰੀ ਹੈ। ਜਿੰਨੀ ਵੀ ਬਾਅਦ ਰਿਕਵਰੀ ਹੋਈ ਤੋਂ ਖੁਲਾਸੇ ਕੀਤੇ ਜਾਣਗੇ।
ਕੋਈ ਹੋਰ ਵੀ ਬੰਦੇ ਇਹਨਾਂ ਨਾਲ ਹੈ ਜੁੜੇ ਜੀ ਕੋਈ?
ਇੱਕ ਬੰਦਾ ਨਾਮਜ਼ਦ ਕੀਤਾ ਜੀ, ਬੇਅੰਤ ਸਿੰਘ ਪੁੱਤਰ ਪਿਆਰਾ ਸਿੰਘ ਵਾਸੀ ਕੋਟ ਭਾਈ, ਜਿਹਨੂੰ ਅਰੈਸਟ ਕਰਨਾ ਬਾਕੀ ਹੈ ਜੀ।
ਸਰ, ਜਿਹੜੀਆਂ ਅਜਿਹੀਆਂ ਘਟਨਾ ਹੁੰਦੀਆਂ, ਆਮ ਪਬਲਿਕ ਨੂੰ ਕੀ ਅਪੀਲ ਕਰੋਗੇ, ਕੀ ਸਹਿਯੋਗ ਦੀ ਅਪੀਲ ਕਰੋਗੇ?
ਯਾਰ, ਆਮ ਪਬਲਿਕ ਨੂੰ ਮੇਰੀ ਇਹ ਅਪੀਲ ਹੈ ਵੀ ਥੋੜ੍ਹੀ ਜਿਹੀ ਆਪ ਵੀ ਇਹਨੂੰ ਇਹਤਿਆਤ ਵਰਤਿਆ ਕਰਨ, ਵੀ ਮੋਟਰਸਾਈਕਲ ਬਾਹਰ 'ਚ ਬਿਨਾਂ ਲੌਕ ਤੋਂ ਖੜ੍ਹਾ ਕਰ ਦਿੰਦੇ ਕਈ ਵਾਰੀ, ਜਾਂ ਤਾਂ ਕੋਈ ਖਿਆਲ ਹੀ ਨਹੀਂ ਕਰਦੇ ਬਾਅਦ 'ਚ। ਮੇਰੇ ਤਾਂ ਉਮੀਦ ਹੈ ਵੀ ਇੱਕ 10 ਰੁਪਏ ਦਾ ਲੌਕ ਆਉਂਦਾ, ਟਾਇਰ ਨੂੰ ਲੱਗ ਜਾਂਦਾ, ਜੋ ਲਾ ਲੈਂਦਾ ਸਾਰਿਆਂ ਨਾਲੋਂ ਵਧੀਆ। ਇਹਨਾਂ ਨੇ ਦੋ ਚੋਰ ਅਰੈਸਟ ਕਰਕੇ ਤੇ ਪੰਜ ਚੋਰੀ ਦੇ ਮੋਟਰਸਾਈਕਲਾਂ ਨੂੰ ਰਿਕਵਰ ਕੀਤੇ।
ਇਹਨਾਂ ਦੋਨਾਂ ਨੂੰ ਅਸੀਂ ਕਾਬੂ ਕਰਕੇ ਦੋ ਮੋਟਰਸਾਈਕਲ ਰਿਕਵਰ ਕੀਤੇ। ਉਸ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਤੇ ਤਿੰਨ ਮੋਟਰਸਾਈਕਲ ਹੋਰ ਜਿਹੜੇ ਰਿਕਵਰ ਕੀਤੇ। ਇਹ ਮੋਟਰਸਾਈਕਲ ਭਾਰੂ ਚੌਂਕ, ਕਚਹਿਰੀ, ਸਿਵਲ ਹਸਪਤਾਲ ਤੇ ਸ਼ਹਿਰ ਗਿੱਦੜਬਾਹਾ ਦੇ ਵੱਖ-ਵੱਖ ਥਾਵਾਂ ਤੋਂ ਚੋਰੀ ਹੋਏ ਸੀ। ਯਾਰ, ਆਮ ਪਬਲਿਕ ਨੂੰ ਮੇਰੀ ਇਹ ਅਪੀਲ ਹੈ ਵੀ ਥੋੜ੍ਹੀ ਜਿਹੀ ਆਪ ਵੀ ਇਹਨੂੰ ਇਹਤਿਆਤ ਵਰਤਿਆ ਕਰਨ, ਵੀ ਮੋਟਰਸਾਈਕਲ ਬਾਹਰ 'ਚ ਬਿਨਾਂ ਲਾਕ ਤੋਂ ਖੜ੍ਹਾ ਕਰ ਦਿੰਦੇ ਕਈ ਵਾਰੀ, ਜਾਂ ਤਾਂ ਕੋਈ ਖਿਆਲ ਹੀ ਨਹੀਂ ਕਰਦੇ ਬਾਅਦ 'ਚ। ਮੇਰੇ ਤਾਂ ਉਮੀਦ ਹੈ ਵੀ ਇੱਕ 10 ਰੁਪਏ ਦਾ ਲੌਕ ਆਉਂਦਾ, ਟਾਇਰ ਨੂੰ ਲੱਗ ਜਾਂਦਾ, ਜੋ ਲਾ ਲੈਂਦਾ ਸਾਰਿਆਂ ਨਾਲੋਂ ਵਧੀਆ।
ਇਹ ਚੋਰੀ ਦੇ ਜੀ ਕਿੰਨੇ ਜਾਣੇ ਫੜੇ ਆ ਜੀ? ਕੀ ਮਾਮਲਾ ਸਾਰਾ ਜੀ?
ਮਾਨਯੋਗ DGP ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ IPS, ਇਹਨਾਂ ਦੀਆਂ ਹਦਾਇਤਾਂ ਤੇ ਸ਼੍ਰੀ ਤੁਸ਼ਾਰ ਗੁਪਤਾ IPS SSP ਸ਼੍ਰੀ ਮੁਕਤਸਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਸਬ ਇੰਸਪੈਕਟਰ ਦੀਪਿਕਾ ਰਾਣੀ SHO Gidderbaha ਨੇ ਬੜਾ ਵਧੀਆ ਕੰਮ ਕੀਤਾ। ਇੱਕ ਇਹਨਾਂ ਨੇ ਦੋ ਚੋਰ ਅਰੈਸਟ ਕਰਕੇ ਤੇ ਪੰਜ ਚੋਰੀ ਦੇ ਮੋਟਰਸਾਈਕਲਾਂ ਨੂੰ ਰਿਕਵਰ ਕੀਤੇ, ਤੇ ਜਿਹਦੇ ਸੰਬੰਧ 'ਚ ਮੁਕੱਦਮਾ ਨੰਬਰ 2 ਮਿਤੀ 5/1/25 ਅੰਡਰ ਸੈਕਸ਼ਨ 303(2), 317(2) BNS ਥਾਣਾ ਗਿੱਦੜਬਾਹਾ ਦਾ ਰਜਿਸਟਰ ਕੀਤਾ ਤੇ ਬਾਅਦ 'ਚ ਵਾਧਾ ਜੁਰਮ ਕੀਤਾ ਇਸ 317(2) BNS 'ਚ। ਇਹ 'ਚ ਇੱਕ ਵਕੀਲ ਸਿੰਘ ਪੁੱਤਰ ਸੁਖਜੀਤ ਸਿੰਘ ਵਾਸੀ ਕੋਟ ਭਾਈ ਦਾ, ਜਿਹਦੇ ਤੇ ਆਲਰੇਡੀ ਪਹਿਲਾਂ ਦੋ ਮੁਕੱਦਮੇ ਦਰਜ ਹੈ। ਇਹ ਮੋਟਰਸਾਈਕਲ ਚੋਰੀ ਕਰਦਾ ਸੀ ਤੇ ਅੱਗੇ ਵੇਚਦਾ ਸੀ ਜਗਨਦੀਪ ਸਿੰਘ ਪੁੱਤਰ ਸੋਹਣ ਸਿੰਘ ਵਾਸੀ ਇੰਦਰਾ ਨਗਰੀ ਗਲੀ ਨੰਬਰ 7 ਅਬੋਹਰ। ਇਹਨਾਂ ਦੋਨਾਂ ਨੂੰ ਅਸੀਂ ਕਾਬੂ ਕਰਕੇ ਦੋ ਮੋਟਰਸਾਈਕਲ ਰਿਕਵਰ ਕੀਤੇ। ਉਸ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਤੇ ਤਿੰਨ ਮੋਟਰਸਾਈਕਲ ਹੋਰ ਜਿਹੜੇ ਰਿਕਵਰ ਕੀਤੇ। ਇਹ ਮੋਟਰਸਾਈਕਲ ਭਾਰੂ ਚੌਂਕ, ਕਚਹਿਰੀ, ਸਿਵਲ ਹਸਪਤਾਲ ਤੇ ਸ਼ਹਿਰ ਗਿੱਦੜਬਾਹਾ ਦੇ ਵੱਖ-ਵੱਖ ਥਾਵਾਂ ਤੋਂ ਚੋਰੀ ਹੋਏ ਸੀ।
ਕਿਸ ਤਰੀਕੇ ਨਾਲ ਸਰ ਚੋਰੀ ਕਰਦੇ? ਕੋਈ ਕੀ ਸੀ ਇਹਨਾਂ ਕੋਲ ਕੋਈ ਸਪੈਸ਼ਲ ਜਾਂ ਕਿਸ ਤਰ੍ਹਾਂ ਸੀ ਜੀ ਇਹ?
ਸਪਲੈਂਡਰ ਮੋਟਰਸਾਈਕਲ ਬੱਬਰ ਜੀ, ਆਮ ਨੂੰ ਕੋਈ ਵੀ ਚਾਬੀ ਲੱਗ ਜਾਂਦੀ ਹੈ। 10 ਮਿੰਟ ਕੋਲੇ ਖੜ੍ਹਦੇ, ਵੇਖਦੇ ਬੰਦਾ ਕੋਈ ਨਹੀਂ ਆਇਆ, ਹੁਣ ਚਾਬੀ ਲਾ ਕੇ ਤੇ ਲੈ ਜਾਂਦੇ।
ਕੋਈ ਹੋਰ ਵੀ ਇਹਨਾਂ ਤੋਂ ਰਿਕਵਰੀ ਹੋਣ ਦੀ ਉਮੀਦ ਹੈ ਜੀ?
ਸਾਡੇ ਕੋਲ 2 ਦਿਨ ਦੇ ਰਿਮਾਂਡ ਤੇ ਨੇ, ਪੁੱਛਗਿੱਛ ਜਾਰੀ ਹੈ। ਜਿੰਨੀ ਵੀ ਬਾਅਦ ਰਿਕਵਰੀ ਹੋਈ ਤੋਂ ਖੁਲਾਸੇ ਕੀਤੇ ਜਾਣਗੇ।
ਕੋਈ ਹੋਰ ਵੀ ਬੰਦੇ ਇਹਨਾਂ ਨਾਲ ਹੈ ਜੁੜੇ ਜੀ ਕੋਈ?
ਇੱਕ ਬੰਦਾ ਨਾਮਜ਼ਦ ਕੀਤਾ ਜੀ, ਬੇਅੰਤ ਸਿੰਘ ਪੁੱਤਰ ਪਿਆਰਾ ਸਿੰਘ ਵਾਸੀ ਕੋਟ ਭਾਈ, ਜਿਹਨੂੰ ਅਰੈਸਟ ਕਰਨਾ ਬਾਕੀ ਹੈ ਜੀ।
ਸਰ, ਜਿਹੜੀਆਂ ਅਜਿਹੀਆਂ ਘਟਨਾ ਹੁੰਦੀਆਂ ਹੈ, ਆਮ ਪਬਲਿਕ ਨੂੰ ਕੀ ਅਪੀਲ ਕਰੋਗੇ, ਕੀ ਸਹਿਯੋਗ ਦੀ ਅਪੀਲ ਕਰੋਗੇ?
ਯਾਰ, ਆਮ ਪਬਲਿਕ ਨੂੰ ਮੇਰੀ ਇਹ ਅਪੀਲ ਹੈ ਵੀ ਥੋੜ੍ਹੀ ਜਿਹੀ ਆਪ ਵੀ ਇਹਨੂੰ ਇਹਤਿਆਤ ਵਰਤਿਆ ਕਰਨ, ਵੀ ਮੋਟਰਸਾਈਕਲ ਬਾਹਰ 'ਚ ਬਿਨਾਂ ਲਾਕ ਤੋਂ ਖੜ੍ਹਾ ਕਰ ਦਿੰਦੇ ਕਈ ਵਾਰੀ, ਜਾਂ ਤਾਂ ਕੋਈ ਖਿਆਲ ਹੀ ਨਹੀਂ ਕਰਦੇ ਬਾਅਦ 'ਚ। ਮੇਰੇ ਤਾਂ ਉਮੀਦ ਹੈ ਵੀ ਇੱਕ 10 ਰੁਪਏ ਦਾ ਲੌਕ ਆਉਂਦਾ, ਟਾਇਰ ਨੂੰ ਲੱਗ ਜਾਂਦਾ, ਜੋ ਲਾ ਲੈਂਦਾ ਸਾਰਿਆਂ ਨਾਲੋਂ ਵਧੀਆ।